ਸੰਗਰੂਰ ਦੇ ਪਿੰਡ ਘਾਬਦਾਂ ਵਿਖੇ ਬਣੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਸਾਹਮਣੇ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੋਂ ਕਿ 8 ਮਰੀਜ਼ ਜਿਨ੍ਹਾਂ ਦੇ ਉੱਪਰ ਐਨਡੀਪੀਐਸ ਕੇਸ ਦੇ ਤਹਿਤ ਪਰਚੇ ਸੀ, ਜੇਲ੍ਹਾਂ ਦੀ ਬਜਾਏ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਇੱਥੇ ਟਰਾਂਸਫਰ ਕੀਤਾ ਗਿਆ ਸੀ। ਪੁਲਿਸ ਕਰਮੀ ਅਤੇ ਨਰਸ ਦੇ ਉੱਪਰ ਹਮਲਾ ਕਰਕੇ ਇੱਥੋਂ ਫਰਾਰ ਹੋ ਗਏ। ਤਾਂ ਵੱਡੀ ਖਬਰ ਆ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਸੁਰੱਖਿਆ ਦੇ ਲਈ ਤੈਨਾਤ ਕੀਤੇ ਗਏ ਸੀ, ਉਹਨਾਂ ਦੇ ਉੱਪਰ ਹੀ ਉਹਨਾਂ ਮਰੀਜ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਇੱਕ ਨਰਸ ਨੂੰ ਹਮਲਾ ਕਰਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਗੰਭੀਰ ਜ਼ਖਮੀ ਕੀਤਾ ਗਿਆ ਤੇ ਇੱਥੋਂ ਫਰਾਰ ਹੋ ਗਏ। ਜਿਸ ਤਰੀਕੇ ਨਾਲ ਪੁਲਿਸ ਕਰਮੀ ਮਲਕੀਤ ਸਿੰਘ ਨੇ ਦੱਸਿਆ ਕਿ ਪਲੇਟਾਂ ਦੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਸ਼ਾਮ ਨੂੰ ਖਾਣਾ ਖਾਣ ਵੇਲੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਮਰੀਜ਼ ਸੀ, ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜ਼ਿਆਦਾਤਰ ਨੂੰ ਦਬੋਚ ਲਿਆ ਗਿਆ ਤੇ 8 ਮਰੀਜ਼ ਭੱਜਣ ਦੇ ਵਿੱਚ ਸਫਲ ਹੋ ਗਏ। ਵੱਡੇ ਜਿਹੜੇ ਸਵਾਲ ਨੇ ਉਹ ਪ੍ਰਸ਼ਾਸਨ ਦੇ ਉੱਪਰ, ਪੁਲਿਸ ਦੇ ਉੱਪਰ ਖੜੇ ਹੁੰਦੇ ਨੇ ਕਿ ਪਿਛਲੇ ਸਾਲ ਵੀ 5 ਜਨਵਰੀ ਨੂੰ ਇਸੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ 9 ਮਰੀਜ਼ ਭੱਜੇ ਸੀ, ਉਹਨਾਂ ਨੂੰ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਫੜਿਆ ਗਿਆ, ਪਰ ਉਸ ਦੇ ਬਾਵਜੂਦ ਫਿਰ ਸੁਰੱਖਿਆ ਕਿਉਂ ਨਹੀਂ ਵਧਾਈ ਜਾਂਦੀ? ਇਹ ਇੱਕ ਵੱਡੇ ਸਵਾਲ ਖੜੇ ਹੁੰਦੇ ਨੇ ਤੇ ਹੁਣ ਇਸ ਸਾਲ ਫਿਰ ਦੁਬਾਰਾ ਜਾ ਕੇ ਜਿਹੜੇ 8 ਮਰੀਜ਼ ਦੁਬਾਰਾ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ, ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਆ, ਉਹਨਾਂ ਦੇ ਘਰਾਂ ਦੀ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਆ, ਪਰ ਉਹ ਜਿਹੜੇ ਮਰੀਜ਼ ਹੈਗੇ ਨੇ ਉਹ ਇਸ ਵਕਤ ਵੀ ਪੁਲਿਸ ਦੀ ਪਕੜ ਤੋਂ ਬਾਹਰ ਨੇ ਤੇ ਪੁਲਿਸ ਇਸ ਮਾਮਲੇ ਦੇ ਉੱਪਰ ਬਿਲਕੁਲ ਵੀ ਬਿਆਨ ਦੇਣ ਤੋਂ ਮਨਾ ਕਰ ਰਹੀ ਆ। ਸੰਗਰੂਰ ਦੇ ਪਿੰਡ ਘਾਬਦਾਂ ਵਿਖੇ ਬਣੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਸਾਹਮਣੇ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੋਂ ਕਿ 8 ਮਰੀਜ਼ ਜਿਨ੍ਹਾਂ ਦੇ ਉੱਪਰ ਐਨਡੀਪੀਐਸ ਕੇਸ ਦੇ ਤਹਿਤ ਪਰਚੇ ਸੀ, ਜੇਲ੍ਹਾਂ ਦੀ ਬਜਾਏ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਇੱਥੇ ਟਰਾਂਸਫਰ ਕੀਤਾ ਗਿਆ ਸੀ। ਪੁਲਿਸ ਕਰਮੀ ਅਤੇ ਨਰਸ ਦੇ ਉੱਪਰ ਹਮਲਾ ਕਰਕੇ ਇੱਥੋਂ ਫਰਾਰ ਹੋ ਗਏ। ਤਾਂ ਵੱਡੀ ਖਬਰ ਆ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਸੁਰੱਖਿਆ ਦੇ ਲਈ ਤੈਨਾਤ ਕੀਤੇ ਗਏ ਸੀ, ਉਹਨਾਂ ਦੇ ਉੱਪਰ ਹੀ ਉਹਨਾਂ ਮਰੀਜ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਇੱਕ ਨਰਸ ਨੂੰ ਹਮਲਾ ਕਰਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਗੰਭੀਰ ਜ਼ਖਮੀ ਕੀਤਾ ਗਿਆ ਤੇ ਇੱਥੋਂ ਫਰਾਰ ਹੋ ਗਏ। ਜਿਸ ਤਰੀਕੇ ਨਾਲ ਪੁਲਿਸ ਕਰਮੀ ਮਲਕੀਤ ਸਿੰਘ ਨੇ ਦੱਸਿਆ ਕਿ ਪਲੇਟਾਂ ਦੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਸ਼ਾਮ ਨੂੰ ਖਾਣਾ ਖਾਣ ਵੇਲੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਮਰੀਜ਼ ਸੀ, ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜ਼ਿਆਦਾਤਰ ਨੂੰ ਦਬੋਚ ਲਿਆ ਗਿਆ ਤੇ 8 ਮਰੀਜ਼ ਭੱਜਣ ਦੇ ਵਿੱਚ ਸਫਲ ਹੋ ਗਏ। ਵੱਡੇ ਜਿਹੜੇ ਸਵਾਲ ਨੇ ਉਹ ਪ੍ਰਸ਼ਾਸਨ ਦੇ ਉੱਪਰ, ਪੁਲਿਸ ਦੇ ਉੱਪਰ ਖੜੇ ਹੁੰਦੇ ਨੇ ਕਿ ਪਿਛਲੇ ਸਾਲ ਵੀ 5 ਜਨਵਰੀ ਨੂੰ ਇਸੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ 9 ਮਰੀਜ਼ ਭੱਜੇ ਸੀ, ਉਹਨਾਂ ਨੂੰ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਫੜਿਆ ਗਿਆ, ਪਰ ਉਸ ਦੇ ਬਾਵਜੂਦ ਫਿਰ ਸੁਰੱਖਿਆ ਕਿਉਂ ਨਹੀਂ ਵਧਾਈ ਜਾਂਦੀ? ਇਹ ਇੱਕ ਵੱਡੇ ਸਵਾਲ ਖੜੇ ਹੁੰਦੇ ਨੇ ਤੇ ਹੁਣ ਇਸ ਸਾਲ ਫਿਰ ਦੁਬਾਰਾ ਜਾ ਕੇ ਜਿਹੜੇ 8 ਮਰੀਜ਼ ਦੁਬਾਰਾ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ, ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਆ, ਉਹਨਾਂ ਦੇ ਘਰਾਂ ਦੀ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਆ, ਪਰ ਉਹ ਜਿਹੜੇ ਮਰੀਜ਼ ਹੈਗੇ ਨੇ ਉਹ ਇਸ ਵਕਤ ਵੀ ਪੁਲਿਸ ਦੀ ਪਕੜ ਤੋਂ ਬਾਹਰ ਨੇ ਤੇ ਪੁਲਿਸ ਇਸ ਮਾਮਲੇ ਦੇ ਉੱਪਰ ਬਿਲਕੁਲ ਵੀ ਬਿਆਨ ਦੇਣ ਤੋਂ ਮਨਾ ਕਰ ਰਹੀ ਆ। ਸੰਗਰੂਰ ਦੇ ਪਿੰਡ ਘਾਬਦਾਂ ਵਿਖੇ ਬਣੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਸਾਹਮਣੇ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੋਂ ਕਿ 8 ਮਰੀਜ਼ ਜਿਨ੍ਹਾਂ ਦੇ ਉੱਪਰ ਐਨਡੀਪੀਐਸ ਕੇਸ ਦੇ ਤਹਿਤ ਪਰਚੇ ਸੀ, ਜੇਲ੍ਹਾਂ ਦੀ ਬਜਾਏ ਉਹਨਾਂ ਨੂੰ ਨਸ਼ਾ ਛੱਡਣ ਦੇ ਲਈ ਇੱਥੇ ਟਰਾਂਸਫਰ ਕੀਤਾ ਗਿਆ ਸੀ। ਪੁਲਿਸ ਕਰਮੀ ਅਤੇ ਨਰਸ ਦੇ ਉੱਪਰ ਹਮਲਾ ਕਰਕੇ ਇੱਥੋਂ ਫਰਾਰ ਹੋ ਗਏ। ਤਾਂ ਵੱਡੀ ਖਬਰ ਆ, ਕਿਉਂਕਿ ਪੁਲਿਸ ਮੁਲਾਜ਼ਮ ਜਿਹੜੇ ਸੁਰੱਖਿਆ ਦੇ ਲਈ ਤੈਨਾਤ ਕੀਤੇ ਗਏ ਸੀ, ਉਹਨਾਂ ਦੇ ਉੱਪਰ ਹੀ ਉਹਨਾਂ ਮਰੀਜ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ। ਇੱਕ ਨਰਸ ਨੂੰ ਹਮਲਾ ਕਰਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਗੰਭੀਰ ਜ਼ਖਮੀ ਕੀਤਾ ਗਿਆ ਤੇ ਇੱਥੋਂ ਫਰਾਰ ਹੋ ਗਏ। ਜਿਸ ਤਰੀਕੇ ਨਾਲ ਪੁਲਿਸ ਕਰਮੀ ਮਲਕੀਤ ਸਿੰਘ ਨੇ ਦੱਸਿਆ ਕਿ ਪਲੇਟਾਂ ਦੇ ਨਾਲ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ। ਸ਼ਾਮ ਨੂੰ ਖਾਣਾ ਖਾਣ ਵੇਲੇ ਜਿਹੜੀ ਵੱਡੀ ਗਿਣਤੀ ਦੇ ਵਿੱਚ ਮਰੀਜ਼ ਸੀ, ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜ਼ਿਆਦਾਤਰ ਨੂੰ ਦਬੋਚ ਲਿਆ ਗਿਆ ਤੇ 8 ਮਰੀਜ਼ ਭੱਜਣ ਦੇ ਵਿੱਚ ਸਫਲ ਹੋ ਗਏ। ਵੱਡੇ ਜਿਹੜੇ ਸਵਾਲ ਨੇ ਉਹ ਪ੍ਰਸ਼ਾਸਨ ਦੇ ਉੱਪਰ, ਪੁਲਿਸ ਦੇ ਉੱਪਰ ਖੜੇ ਹੁੰਦੇ ਨੇ ਕਿ ਪਿਛਲੇ ਸਾਲ ਵੀ 5 ਜਨਵਰੀ ਨੂੰ ਇਸੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ 9 ਮਰੀਜ਼ ਭੱਜੇ ਸੀ, ਉਹਨਾਂ ਨੂੰ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਫੜਿਆ ਗਿਆ, ਪਰ ਉਸ ਦੇ ਬਾਵਜੂਦ ਫਿਰ ਸੁਰੱਖਿਆ ਕਿਉਂ ਨਹੀਂ ਵਧਾਈ ਜਾਂਦੀ? ਇਹ ਇੱਕ ਵੱਡੇ ਸਵਾਲ ਖੜੇ ਹੁੰਦੇ ਨੇ। ਤੇ ਹੁਣ ਇਸ ਸਾਲ ਫਿਰ ਦੁਬਾਰਾ ਜਾ ਕੇ ਜਿਹੜੇ 8 ਮਰੀਜ਼ ਦੁਬਾਰਾ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ, ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਆ, ਉਹਨਾਂ ਦੇ ਘਰਾਂ ਦੀ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਆ, ਪਰ ਉਹ ਜਿਹੜੇ ਮਰੀਜ਼ ਹੈਗੇ ਨੇ ਉਹ ਇਸ ਵਕਤ ਵੀ ਪੁਲਿਸ ਦੀ ਪਕੜ ਤੋਂ ਬਾਹਰ ਨੇ ਤੇ ਪੁਲਿਸ ਇਸ ਮਾਮਲੇ ਦੇ ਉੱਪਰ ਬਿਲਕੁਲ ਵੀ ਬਿਆਨ ਦੇਣ ਤੋਂ ਮਨਾ ਕਰ ਰਹੀ ਆ।